ਰਾਮਕਲੀ ਮਹੱਲਾ ਨੌਵਾਂ, ਰਾਮਕਲੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਨੌ ਸੌ ਦੋ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪ੍ਰਾਨੀ ਨਾਰਾਇਣ ਸੁਧ ਲੇ। ਸਾਹਿਬ ਕਹਿੰਦੇ, ਐ ਮਨੁੱਖ, ਉਸ ਪਰਮਾਤਮਾ ਨੂੰ ਸਮਝਣਾ ਕਰ, ਉਸ ਪਰਮਾਤਮਾ ਨੂੰ ਸਮਝ ਜਿਸ ਪਰਮਾਤਮਾ ਨੇ ਤੈਨੂੰ ਇਹ ਸਰੀਰ ਬਖਸ਼ਿਸ਼ ਕੀਤਾ। ਸਰੀਰ ਦੇ ਅੰਦਰ ਪ੍ਰਾਣ ਚੱਲ ਰਹੇ ਨੇ, ਜਿਹੜੇ ਸਵਾਸ ਚੱਲ ਰਹੇ ਨੇ, ਉਹ ਬਖਸ਼ਿਸ਼ ਕੀਤੇ ਹਨ, ਉਸ ਬਾਰੇ ਸਮਝਣ ਦੀ ਕੋਸ਼ਿਸ਼ ਕਰ। ਛਿਨ ਛਿਨ ਔਧ ਕਟੈ ਨਿਸਬਾਸਰ ਬਿਰਥਾ ਜਾਤੈ ਦੇਹ। ਪਰਮਾਤਮਾ ਦੀ ਸਮਝ ਤੋਂ ਬਗੈਰ, ਪਰਮਾਤਮਾ ਨੂੰ ਸਮਝ ਸਿਮਰਨ ਤੋਂ ਬਗੈਰ ਤੇਰੇ ਸਵਾਸ ਜਿਹੜੇ ਹਨ ਵਿਅਰਥ ਜਾ ਰਹੇ ਹਨ। ਔਧ ਘਟੈ ਨਿਸਬਾਸਰ, ਦਿਨ ਰਾਤ ਘਟ ਰਹੇ ਨੇ। ਬਿਰਥਾ ਜਾਤੈ ਦੇਹ, ਪਰਮਾਤਮਾ ਦੀ ਬੰਦਗੀ ਤੋਂ ਬਗੈਰ ਤੇਰੇ ਸਵਾਸ ਜਿਹੜੇ ਹਨ ਵਿਅਰਥ ਜਾ ਰਹੇ ਹਨ। ਇਹਨਾਂ ਸਵਾਸਾਂ ਦਾ ਕੋਈ ਫਾਇਦਾ ਨਹੀਂ, ਤੇਰਾ ਜੀਵਨ ਬਰਬਾਦ ਹੋ ਰਿਹਾ ਹੈ। ਰਹਾਉ। ਤਰਨਾਪੋ ਬਿਖਿਅਨ ਸਿਉ ਖੋਇਓ ਬਾਲਪਨ ਅਗਿਆਨਾ। ਸਾਹਿਬ ਕਹਿੰਦੇ ਕਿ ਬਚਪਨੇ ਤੋਂ ਬਾਅਦ ਜਵਾਨੀ, ਜਵਾਨੀ ਤੋਂ ਬਾਅਦ ਬੁਢੇਪਾ, ਜੇ ਇਹਨਾਂ ਤਿੰਨਾਂ ਅਵਸਥਾ ਦੇ ਵਿੱਚ ਤੂੰ ਬੰਦਗੀ ਨਹੀਂ ਕੀਤੀ ਤੇ ਇਹ ਵਿਅਰਥ ਗਵਾ ਰਿਹਾ ਹੈ। ਅਗਿਆਨਤਾ ਦੇ ਹਨੇਰੇ ਦੇ ਵਿੱਚ, ਵਹਿਮਾਂ ਭਰਮਾਂ ਦੇ ਹਨੇਰੇ ਦੇ ਵਿੱਚ ਡੁੱਬ ਰਿਹਾ ਹੈ, ਜਿਸ ਕਰਕੇ ਤੂੰ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢੇਪੇ ਤੱਕ ਆ ਗਿਆ। ਬਿਰਧ ਪਇਓ ਅਜਹੂ ਨਹੀਂ ਸਮਝੈ ਕੌਣ ਕੁਮਤ ਉਰ ਜਾਣਾ। ਹੁਣ ਇਹ ਅਵਸਥਾ ਬਣ ਗਈ, ਬਿਰਧ ਅਵਸਥਾ ਆ ਗਈ। ਹੁਣ ਤੇ ਸਮਝਣ ਦੀ ਚੇਤਨ ਸ਼ਕਤੀ ਵੀ ਘਟ ਰਹੀ ਹੈ, ਸਮਝਣ ਦੀ ਸ਼ਕਤੀ ਵੀ ਘਟ ਰਹੀ ਹੈ, ਅੱਖਾਂ ਦੀ ਰੋਸ਼ਨੀ ਵੀ ਘਟ ਰਹੀ ਹੈ, ਗਲੇ ਦਾ ਵਿੱਚ ਬੋਲਣਾ ਵੀ ਘਟ ਰਿਹਾ। ਕੌਣ ਕੁਮਤ ਉਰ ਜਾਣਾ, ਕਿਹੜੀ ਮੱਤ ਧਾਰਨ ਕਰਕੇ ਤੂੰ ਪਰਮਾਤਮਾ ਦੀ ਬੰਦਗੀ ਤੋਂ ਬਗੈਰ ਆਪਣਾ ਜੀਵਨ ਬਤੀਤ ਕਰ ਰਿਹਾ। ਮਾਨਸ ਜਨਮ ਦਿਓ ਜੇ ਠਾਕੁਰ ਸੋ ਤੈਂ ਕਹਿ ਬਿਸਰਾਇਓ। ਜਿਹੜਾ ਮਨੁੱਖਾ ਜਨਮ ਪਰਮਾਤਮਾ ਨੇ ਤੈਨੂੰ ਬਖਸ਼ਿਸ਼ ਕੀਤਾ ਹੈ, ਜਿਹੜਾ ਬੜਾ ਦੁਰਲੱਭ ਹੈ, ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰਾਂ ਬਾਰ, ਇਹ ਬਾਰ-ਬਾਰ ਜਨਮ ਨਹੀਂ ਮਿਲਣਾ ਮਨੁੱਖਾ ਜਨਮ। ਉਸ ਠਾਕੁਰ ਤੋਂ ਤੈਨੂੰ ਇਹ ਨਿਆਮਤ ਮਿਲੀ ਹੈ ਪਰਮਾਤਮਾ ਤੋਂ, ਤੂੰ ਉਸ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ। ਮੁਕਤ ਹੋਤ ਨਰ ਜਾ ਕੈ ਸਿਮਰੈ ਨਿਮਖ ਨ ਤਾ ਕੋ ਗਾਇ। ਜਿਸ ਪਦਾਰਥ ਦੇ ਨਾਲ ਇਹ ਸਰੀਰ ਤੇਰਾ ਮੁਕਤ ਹੋਣਾ ਸੀ, ਨਾਮ ਰੂਪੀ ਪਦਾਰਥ ਦੇ ਨਾਲ, ਉਸ ਨਾਮ ਨੂੰ, ਉਸ ਸਿਮਰਨ ਨੂੰ ਇੱਕ ਨਿਮਖ ਵੀ ਤੂੰ ਗਾਇਆ ਨਹੀਂ। ਮਾਇਆ ਕੋ ਮਦ ਕਹਾਂ ਕਰਤਾ ਸੰਗ ਨ ਕਾਹੂ ਜਾਈ। ਤੂੰ ਸਿਰਫ ਮਾਇਆ ਦੇ ਵਿਚਕਾਰ ਹੀ ਫਸਿਆ ਰਿਹਾ। ਉਹ ਮਾਇਆ, ਉਹ ਪਦਾਰਥ ਜਿਹੜੇ ਅੰਤ ਵੇਲੇ ਸਾਥ ਨਹੀਂ ਦਿੰਦੇ। ਨਾਨਕ ਕਹਿਤ ਚੇਤ ਚਿੰਤਾ ਮਨ ਹੋਏ ਹੈ ਅੰਤ ਸਹਾਈ। ਦਾਸ ਨਾਨਕ ਆਖਦਾ ਹੈ ਕਿ ਐ ਮਨੁੱਖ, ਉਸ ਪਰਮਾਤਮਾ ਦਾ ਚਿੰਤਨ ਕਰ ਜਿਸ ਪਰਮਾਤਮਾ ਨੇ ਤੇਰਾ ਅੰਤ ਵੇਲੇ ਸਹਾਈ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।